ਸਤਿ ਸ੍ਰੀ ਅਕਾਲ ਜੀ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਜੇ ਤੁਸੀਂ ਲੱਖ ਰੁਪਈਆ ਲਾ ਕੇ ਨਵਾਂ ਮੋਟਰਸਾਈਕਲ ਲੈਣ ਦੀ ਸੋਚਦੇ ਹੋ ਤਾਂ ਤੁਹਾਡਾ 50-60 ਹਜ਼ਾਰ ਰੁਪਈਆ ਬਚਾ ਦਾਂਗੇ। ਅੱਜ ਆਪਾਂ ਪਹੁੰਚੇ ਹਾਂ ਦੁਕਾਨ ਨੰਬਰ 27, ਬਰਨਾਲੇ ਕਾਲਾ ਮਹਿਰ ਸਟੇਡੀਅਮ ਦੇ ਬਿਲਕੁਲ ਸਾਹਮਣੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਂ ਤੇ ਹੈ ਜੀ ਆਪਣੀ ਸ਼ਾਪ?
ਸ਼ਾਪ ਆਪਣੀ ਹੈਗੀ ਹੈ ਜੀ ਏਕਮ ਆਟੋ ਡੀਲ।
ਠੀਕ ਹੈ ਜੀ।
ਮੇਰਾ ਨਾਮ ਹੈ ਕਰਮਜੀਤ ਸਿੰਘ, ਖੇੜੀ ਵਾਲੇ ਵੱਜਦੇ ਆਪਾਂ।
ਠੀਕ ਠੀਕ ਹੈ ਜੀ।
97 ਤੋਂ ਆਪਾਂ ਇਹ ਕੰਮ ਕਰਦੇ ਹਾਂ ਜੀ।
ਠੀਕ ਹੈ ਜੀ।
ਤੇ ਉਦੋਂ ਦਾ ਆਪਣਾ ਸੇਲ ਪਰਚੇਜ ਦਾ ਕੰਮ ਆ ਜੀ। ਸਾਡੇ ਕੋਲੋਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਿੰਨੇ ਮਰਜ਼ੀ ਵਾਲਾ ਮੋਟਰਸਾਈਕਲ ਲੈ ਸਕਦੇ ਹੋ ਤੁਸੀਂ।
ਠੀਕ ਹੈ ਜੀ। ਤੇ
ਆਪਣੇ ਕੋਲੇ ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ ਸਾਰੇ ਮੋਟਰਸਾਈਕਲ ਨੇ, ਸਕੂਟਰੀਆਂ ਨੇ ਜੀ, ਜਿਹੜਾ ਕੁਛ ਮਰਜ਼ੀ ਲਓ।
ਠੀਕ ਹੈ ਜੀ। ਤੇ ਕਾਗਜ਼ ਪੇਪਰਾਂ ਦੀ ਤੁਹਾਡੀ ਗਾਰੰਟੀ, ਜ਼ਿੰਮੇਵਾਰੀ?
ਹਾਂਜੀ, ਕਾਗਜ਼ ਪੇਪਰਾਂ ਦੀ ਫੁੱਲ ਗਾਰੰਟੀ ਹੈ ਜੀ। ਨਾਮ ਕਰਾਉਣਾ ਬੰਦੇ ਦੇ ਨਾਮ ਕਰਾ ਕੇ ਦੇਵਾਂਗੇ, ਕੋਈ ਚੱਕਰ ਨਹੀਂ, ਸਾਰੇ ਕਾਗਜ਼ ਓਕੇ।
ਠੀਕ ਹੈ ਜੀ। ਤੇ ਆਪਾਂ ਉਹ ਤੋਂ ਸ਼ੁਰੂ ਕਰ ਲੈਣਾ ਜੀ, ਆ ਜਾਓ।
ਹਾਂਜੀ।
ਤੇ ਉਹ ਸਕੂਟਰੀ ਬਾਰੇ ਦੱਸੋ ਜੀ, ਕਿੰਨੇ ਮਾਡਲ ਆ ਉਹ?
ਇਹ ਸਕੂਟਰੀ ਆਪਣੀ ਲੋਕਲ ਆ ਜੀ, ਬਰਨਾਲਾ ਨੰਬਰ ਆ ਗਈ ਜੀ, 14 ਮਾਡਲ ਆ।
ਠੀਕ ਹੈ ਜੀ।
ਇਹ ਤੁਹਾਨੂੰ 32,000 ਰੁਪਏ ਦੀ, 35,000 ਰੁਪਏ ਦੀ, ਇਸ ਤਰ੍ਹਾਂ ਰੇਟ ਹੁੰਦੇ ਨੇ।
ਠੀਕ ਹੈ ਜੀ, ਨਾਮ ਹੋ ਜੂ ਜੀ।
ਹਾਂ, ਇਹਨਾਂ ਨਾਮ ਹੋ ਕੇ। ਹਾਂਜੀ, ਇਹ ਗਰਾਜੀ ਆ ਜੀ, ਬਹੁਤ ਮਹਿੰਗੀ ਆ, ਹੋਂਡਾ ਦੀ ਸਕੂਟਰੀ ਆ।
ਠੀਕ ਹੈ ਜੀ। ਤੇ ਆਹ ਕਿੰਨੇ ਮਾਡਲ ਆ ਜੀ?
ਇਹ ਤੁਹਾਨੂੰ ਮਿਲੂਗੀ 45,000 ਦੀ, 19 ਮਾਡਲ ਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਆਹ ਪਲਸਰ ਮੋਟਰਸਾਈਕਲ ਜੀ?
ਹਾਂਜੀ, ਆ ਪਲਸਰ ਬਿਲਕੁਲ ਨਵਾਂ ਜੀ, 25 ਮਾਡਲ ਆ, ਇਹ ਚੱਲਿਆ 200-300 ਹੀ ਆ ਇਹ।
ਠੀਕ ਹੈ ਜੀ, ਜਮਾਂ ਨਵਾਂ ਹੀ ਪਿਆ।
ਹਾਂਜੀ, ਜਮਾਂ ਨਵਾਂ ਸ਼ੋਰੂਮ ਆ, ਦੇਖ ਲਓ, 85,000 ਰੁਪਏ ਦਾ ਪੈਣਾ ਤੁਹਾਨੂੰ।
ਠੀਕ ਹੈ, ਠੀਕ ਹੈ ਜੀ। ਤੇ ਆਹ ਪਲੈਟੀਨਾ ਜੀ?
ਪਲੈਟੀਨਾ 22 ਮਾਡਲ ਆ ਜੀ, ਇਹ ਬਹੁਤ ਨਵਾਂ ਮੋਟਰਸਾਈਕਲ ਆ, 11,000 ਚੱਲਿਆ ਜੀ, 60,000 ਰੁਪਏ ਦਾ ਇਹ ਪਊਗਾ।
ਠੀਕ ਹੈ ਜੀ। ਲਗਭਗ ਤੁਹਾਡੇ ਕੋਲੇ ਸਾਰੇ ਮੋਟਰਸਾਈਕਲ ਨਵਿਆਂ ਵਰਗੇ ਆ ਜੀ।
ਸਾਰੇ ਮਾਡਲ ਆ ਜੀ ਆਪਣੇ ਕੋਲ ਨਵਿਆਂ ਵਰਗੇ ਜੀ। ਆਪਣੇ ਕੋਲੇ 5000, 4000 ਚੱਲੇ ਸਾਰੇ ਮੋਟਰਸਾਈਕਲ ਜੀ।
ਤੇ ਆਹ ਅੱਗੇ ਖੜੇ ਆ ਜਿਵੇਂ? ਠੀਕ ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਜੀ, ਜਿਵੇਂ ਆਪਾਂ ਮੋਟਰਸਾਈਕਲ ਸੈਕਿੰਡ ਹੈਂਡ ਲੈ ਲਿਆ, ਉਹਤੇ ਕੋਈ ਜਿਵੇਂ ਆਪਾਂ ਆਪਣੇ ਵਰਗੇ ਨਾਰਮਲ ਲੋਕ ਆਉਂਦੇ ਆ, ਕੋਈ EMI ਵਗੈਰਾ ਉੱਦਾਂ ਦੀ ਕੋਈ ਕਿਸ਼ਤਾਂ ਦਾ?
ਕਿਸ਼ਤਾਂ ਦਾ ਵੀ ਆਪਣੇ ਕੋਲ ਪੂਰਾ ਪ੍ਰਬੰਧ ਹੈ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਜੇ ਫਾਈਨਾਂਸ ਕਰਾਉਣਾ ਕਿਸੇ ਨੇ, ਫਾਈਨਾਂਸ ਕਰਵਾ ਦੇਣਾ ਜੀ।
ਠੀਕ ਹੈ, ਠੀਕ ਹੈ ਜੀ।
15,000 ਭਰ ਕੇ ਜਿਹੜਾ ਮਰਜ਼ੀ ਮੋਟਰਸਾਈਕਲ ਲੈ ਜਾਣ, ਜਿਹੜੀ ਮਰਜ਼ੀ ਸਕੂਟਰੀ ਲੈ ਜਾਣ, ਕੋਈ ਚੱਕਰ ਨਹੀਂ ਜੀ। ਉਹਦੀਆਂ ਕਿਸ਼ਤਾਂ ਹੋ ਜਾਣਗੀਆਂ 2 ਸਾਲ ਦੀਆਂ, 3 ਸਾਲ ਦੀਆਂ, ਸਾਲ ਦੀਆਂ, ਜਿੰਨੀ ਮਰਜ਼ੀ ਕਿਸ਼ਤ ਕਰਾ ਸਕਦਾ ਲਾ, ਵੱਡੀ ਛੋਟੀ ਜੋ ਮਰਜ਼ੀ ਕਿਸ਼ਤ ਕਰਾਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਮੋਟਰਸਾਈਕਲਾਂ ਬਾਰੇ ਸਾਨੂੰ ਕੇਰਾਂ ਮੋਟਾ ਮੋਟਾ ਦੱਸ ਦਿਓ, ਬਾਕੀ ਤੁਹਾਡਾ ਨੰਬਰ ਆਪਾਂ ਦੇ ਦਾਂਗੇ ਵੀਡੀਓ 'ਚ।
ਹਾਂ ਜੀ, ਕੋਈ ਚੱਕਰ ਹੀ ਨਹੀਂ ਜੀ। ਮੋਟਰਸਾਈਕਲ ਸਾਰੇ ਆਪਣੇ ਕੋਲੇ ਨਵੇਂ ਤੋਂ ਨਵੇਂ ਖੜੇ ਨੇ ਜੀ।
ਠੀਕ ਹੈ ਜੀ। ਤੇ ਆਹ ਕਿੰਨਾ ਮਾਡਲ ਹੈ ਜੀ?
ਇਹ 22 ਮਾਡਲ ਆ ਜੀ, ਇਹ 65,000 ਰੁਪਏ ਦਾ ਪਊਗਾ ਜੀ, ਨਵਾਂ ਮੋਟਰਸਾਈਕਲ ਬਿਲਕੁਲ ਓਕੇ ਆ ਜੀ।
ਇਹਦਾ ਕੀ ਰੇਟ ਹੈ ਜੀ? ਠੀਕ ਹੈ ਜੀ। ਤੇ ਮੋਟਰਸਾਈਕਲ ਲਗਭਗ ਦੋਸਤੋ ਸਾਰੇ ਪੰਜਾਬ ਨੰਬਰ ਹੀ ਨੇ, ਕੋਈ ਵੀ ਹਰਿਆਣਾ ਦਿੱਲੀ ਨੰਬਰ ਨਹੀਂ ਹੈਗਾ।
ਹਾਂਜੀ,
ਸਾਰੇ ਸਾਫ ਸੁਥਰੇ ਮੋਟਰਸਾਈਕਲ ਨੇ ਤੇ ਇਹਨਾਂ ਦਾ ਕਮਿਸ਼ਨ ਬੇਸ ਤੇ ਕੰਮ ਆ ਬਾਈਆਂ ਦਾ। ਤੇ ਬਾਕੀ ਆ ਇੱਧਰ ਆ ਜਾਓ ਅਮਰੀਕਾ। ਤੇ ਆ ਜੇ ਕੋਈ ਘੱਟ ਰੇਟ ਵਾਲਾ ਸਾਡਾ ਆਫਰ ਕੋਈ ਮੋਟਰਸਾਈਕਲਾਂ ਦੀ,
ਆਹ ਘੱਟ ਰੇਟ ਵਾਲੇ ਖੜੇ ਆ ਜੀ। ਆਹ ਸਿਟੀ 100 ਖੜਾ, 17 ਮਾਡਲ ਜੀ, 35,000 ਰੁਪਏ ਦਾ।
ਜਿਹੜੇ ਬੰਦੇ ਨੇ 35-40 ਹਜ਼ਾਰ ਦੇ ਵਿੱਚ ਲਾਉਣਾ।
ਹਾਂਜੀ ਹਾਂ,
ਠੀਕ ਹੈ ਜੀ। ਤੇ ਆਹ ਮੋਟਰਸਾਈਕਲ ਜਿਹੜੇ 35-40 ਹਜ਼ਾਰ, ਇਹਨਾਂ ਤੇ ਕੋਈ ਕਿਸ਼ਤ ਵਗੈਰਾ ਹੋ ਜੂ ਜੀ?
ਇਹ ਸਾਰੇ ਆ, ਹਾਂ, ਸਾਰਿਆਂ ਤੇ ਕਿਸ਼ਤ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
15,000 ਭਰ ਕੇ ਕਿਸੇ ਤੇ ਵੀ ਕਿਸ਼ਤ ਕਰਾ ਲਓ, ਕੋਈ ਚੱਕਰ ਨਹੀਂ।
15,000 ਰੁਪਈਆ ਲੈ ਕੇ ਆਉਣਾ ਤੁਸੀਂ, ਮੋਟਰਸਾਈਕਲ ਘਰੇ ਲੈ ਜਾਓ।
15 ਤੋਂ 20,000 ਰੁਪਇਆ ਜਦੋਂ ਮਰਜ਼ੀ ਲੈ ਕੇ ਕਿਸ਼ਤ ਕਰਾ ਲਓ। ਹਾਂਜੀ,
ਜਿਹੜੀ 2000 2500 ਜਿੰਨੀ ਵੀ ਤੁਹਾਡੀ ਕਿਸ਼ਤ ਮਹੀਨੇ ਦੀ ਬਣੂਗੀ, ਉਹ ਬਾਈ ਬਣਾ ਕੇ ਦੇ ਦੇਣਗੇ। ਤੇ ਵਿਆਜ ਬਹੁਤ ਘੱਟ ਆ ਬਣ ਜਾਂਦਾ, ਨਾ ਮਾਤਰ ਹੀ ਮੰਨ ਕੇ ਚੱਲੋ, ਕੱਲਾ ਫਾਈਲ ਖਰਚ ਹੀ ਹੁੰਦਾ ਥੋੜਾ ਬਹੁਤਾ, ਤੇ ਉਹ ਤੁਹਾਨੂੰ ਸੁੱਖ ਹੋ ਜਾਊਗਾ। ਤੇ ਆਹ ਪਲੈਟੀਨਾ ਕਿੰਨੇ ਮਾਡਲ ਆ? 22 ਮਾਡਲ ਕਿੰਨੇ ਦਾ ਬਾਈ ਇਹ?
ਇਹ 12 ਮਾਡਲ ਪਲੈਟੀਨਾ ਜੀ, ਇਹ ਉਹਨਾਂ 34,000 ਦਾ ਜੀ।
12 ਮਾਡਲ ਆ ਜੀ। ਠੀਕ ਹੈ ਜੀ। ਆਹ 13 ਮਾਡਲ ਜੀ।
13 ਮਾਡਲ ਆ 35-36 ਹਜ਼ਾਰ ਦਾ, ਕੋਈ 38,000 ਦਾ ਜੀ, 40,000 ਦੇ ਸਾਰੇ ਰੇਟ ਦੇ।
ਠੀਕ ਹੈ ਜੀ। ਜੇ ਕਿਸੇ ਨੇ CT 100 ਲੈਣਾ, CT 100 ਬਹੁਤ ਭਾਲਦੇ, ਬਹੁਤ ਘੱਟ ਮਿਲਦੇ ਆ ਮੋਟਰਸਾਈਕਲ। ਤੇ ਇਹਦਾ ਕੀ ਰੇਟ ਆ ਜੀ?
ਹਾਂਜੀ ਹਾਂ, ਇਹ CT 100 ਜਮਾ ਨਵਾਂ ਜੀ, ਇੱਕ ਹੱਥ ਚੱਲਿਆ ਹੋਇਆ, ਜਮਾ ਕੋਰਾ ਮੋਟਰਸਾਈਕਲ ਹੈ, 35,000 ਰੁਪਏ ਦਾ, 17 ਮਾਡਲ ਆ ਜੀ।
ਠੀਕ ਹੈ ਜੀ। ਤੇ ਆਹ ਡੀਲੈਕਸ ਜੀ?
ਆਹ ਡੀਲਕਸ ਆ ਜੀ, ਪੁਰਾਣੇ ਮਾਡਲ ਦੇ ਬਹੁਤ ਘੱਟ ਮੋਟਰਸਾਈਕਲ ਮਿਲਦੇ ਨੇ, ਜਮਾ ਨਵਾਂ ਮੋਟਰਸਾਈਕਲ 17 ਮਾਡਲ ਆ ਇਹ ਵੀ।
ਠੀਕ ਹੈ ਜੀ, ਠੀਕ ਹੈ। ਇਹਦਾ ਕੀ ਰੇਟ ਹੈ ਜੀ ਇਹਦਾ?
ਇਹ 18 ਮਾਡਲ ਹੈ, 18 ਮਾਡਲ ਇਹ ਹੈਗਾ 45,000 ਦਾ ਜੀ।
ਠੀਕ ਹੈ ਜੀ। ਤੇ ਆਹ ਅੱਗੇ ਹੋਰ ਖੜਾ ਜੀ HF deluxe ਜੀ।
ਇਹ 22 ਮਾਡਲ ਆ ਜੀ, ਇਹ 55,000 ਦਾ, ਕੋਈ 50,000 ਦਾ ਜੀ, ਦਰਮਿਆਨਾ ਜਿਹੀ ਜੀ ਕੰਡੀਸ਼ਨ ਹੁੰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਹ ਹੁਣ ਜਮਾ ਨਵਾਂ ਆਇਆ ਮੋਟਰਸਾਈਕਲ, 25 ਮਾਡਲ ਆ ਜੀ।
ਆਹ ਤਾਂ ਚੱਲੇ ਹੀ ਕੁਛ ਵੀ ਨਹੀਂ ਲੱਗਦਾ ਜੀ।
ਹਾਂ ਜੀ ਹਾਂ, ਜਮਾ ਨਵਾਂ ਸ਼ੋਰੂਮ ਆ ਇਹ ਵੀ, 70,000 ਰੁਪਏ ਦਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਇੱਕ ਆਹ ਖੜਾ ਜੀ Splendor, ਇਹ ਕਿੰਨੇ ਮਾਡਲ ਹੈ ਜੀ?
Splendor ਆ ਜੀ, ਇਹ ਵੀ 25 ਮਾਡਲ ਆ ਜੀ, ਬਹੁਤ ਘੱਟ ਚੱਲਿਆ ਵਾ।
Splendor ਉਹ ਤਾਂ ਲੱਖ ਤੋਂ ਬਾਹਰ ਹੋ ਗਿਆ ਜੀ ਨਵਾਂ ਤਾਂ।
ਹਾਂ ਜੀ ਹਾਂ ਜੀ, ਇਹ ਤੁਹਾਨੂੰ ਮਿਲੂਗਾ 78,000 ਦਾ ਜੀ, 78,000 ਦਾ ਜੀ।
ਤੇ ਇਹ ਕਿੰਨੇ ਦਾ ਦੇ ਦਾਂਗੇ ਜੀ ਆਪਾਂ? ਕਿੰਨੇ ਦਾ ਜੀ? ਲੈ ਵੀ 30,000 ਦਾ ਤੁਹਾਡਾ ਸਿੱਧਾ ਹੀ ਫਾਇਦਾ ਹੈਗਾ, ਚੱਲਿਆ ਸਾਰਾ ਮਹੀਨਾ 2 ਮਹੀਨੇ ਹੋਊਗਾ। ਤੇ ਬਾਈ ਜੀ ਆਪਣੀ ਲੋਕੇਸ਼ਨ ਦੁਬਾਰੇ ਦੱਸ ਦਿਓ ਇੱਕ ਵਾਰੀ।
ਲੋਕੇਸ਼ਨ ਆਪਣਾ ਜੀ ਇੱਥੇ ਬਾਬਾ ਕਾਲਾ ਮਹਿਰ ਸਟੇਡੀਅਮ ਨੇੜੇ, ਸਕੂਟਰ ਮਾਰਕੀਟ ਤੇ ਸ਼ਾਪ ਨੰਬਰ 27, ਏਕਮ ਆਟੋ ਡੀਲ, ਕਰਮਜੀਤ ਸਿੰਘ ਖੇੜੀ ਵਾਲੇ, ਜਿਹਨੂੰ ਮਰਜ਼ੀ ਪੁੱਛ ਲਓ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈਆਂ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੇ ਬਾਈ ਨੂੰ ਫੋਨ ਕਰਕੇ ਇੱਥੇ ਪਹੁੰਚਿਓ।
ਸਕਰੀਨ 'ਤੇ ਫੋਨ ਕਰਕੇ ਜਦੋਂ ਮਰਜ਼ੀ ਆਓ ਜੀ।
ਤੇ ਆਪਣਾ ਇਹ ਪਰਸਨਲ ਓਪੀਨੀਅਨ ਆ, ਬਾਈ ਨਾਲ ਵਰਤਦੇ ਆਂਗੇ ਤਾਂ ਕਰਕੇ ਵੀਡੀਓ ਪਾਉਣੇ ਆ, ਕੋਈ ਆਪਾਂ ਨੂੰ ਪ੍ਰਮੋਸ਼ਨ ਕਰਨੀ ਆਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।